ਦੁਨੀਆ ਸਾਰੀ ਤੇ ਕੌਣ ਕਿਸੇ ਦਾ ਦਰਦੀ। ਬਿਨਾਂ ਮਤਲਬ ਤੋਂ ਵੱਢੀ ਉਂਗਲ ਤੇ ਪਿਸ਼ਾਬ ਨਾ ਦੁਨੀਆ ਕਰਦੀ। ਓ ਸਿੱਖ ਲੱਦੀ ਵਾਲਿਆ ਕੀਤੇ ਗੁਣ ਨੂੰ ਭੁੱਲਦੇ, ਤੇ ਜ਼ਮੀਰ ਜਿਨ੍ਹਾਂ ਦੀ ਮਰਦੀ। ਰੱਖੜੀ, ਲੋਹੜੀ, ਹੋਲੀ, ਦੀਵਾਲੀ, ਚੜ੍ਹਦੇ ਵਿਸਾਖ ਵਿਸਾਖੀ, ਹੋ ਈਦ ਦੇ ਚੰਦ ਵਾਂਗੂ ਉਡੀਕਣ ਭੈਣਾਂ ਸਾਡੀਆਂ ਚਿੰਤੋ ਕਾਕੀ। ਹੋ ਕਰਜ਼ਾ ਚੱਕ ਕੇ ਵਿਆਹ ਸੀ ਕੀਤੇ, ਤੇ ਕੋਈ ਕਸਰ ਛੱਡੀ ਨਾ ਬਾਕੀ। ਉਹ ਭੈਣ ਭਾਈ ਦੀ ਰੱਖੜੀ ਵਾਲੇ ਦਿਨ ਤੇ ਹੁੰਦੀ ਵੇਖਣ ਵਾਲੀ ਝਾਕੀ, ਹੋ ਹੁੰਦੀ ਵੇਖਣ ਵਾਲੀ ਝਾਕੀ। ਹਾਂਜੀ, ਇੱਕ ਮਰਹੂਮ ਕਵੀ ਹੋਇਆ ਸੰਤ ਰਾਮ ਉਦਾਸੀ। ਜਿਹੜੇ ਯੋਧੇ ਬਹਾਦਰਾਂ ਤੇ ਆਪਾਂ ਗੱਲ ਕਰਨ ਲੱਗੇ ਹਾਂ, ਅੱਜ ਦੇ ਸਮੇਂ ਦੇ ਵਿੱਚ ਵੀ ਜਿਹੜਾ ਕੋਈ ਯੋਧਾ ਬਹਾਦਰ ਲੋਕਾਂ ਖਾਤਰ ਲੜਦਾ ਜਾਂ ਖੜਦਾ ਹੈ, ਕਈ ਵਾਰ ਇਹੋ ਜਿਹੇ ਕੇਸਾਂ ਵਿੱਚ ਪਾ ਦਿੱਤਾ ਜਾਂਦਾ, ਉਸ ਨੂੰ ਉਲਝਾ ਦਿੱਤਾ ਜਾਂਦਾ ਹੈ ਤੇ ਜਾਂ ਫਿਰ ਉਹਦਾ ਮੁਕਾਬਲਾ ਹੀ ਬਣਾ ਦਿੱਤਾ ਜਾਂਦਾ ਹੈ। ਤੇ ਇਸ ਮੁਕਾਬਲੇ ਬਾਰੇ ਇੱਕ ਬੱਚਾ, ਇੱਕ ਸ਼ੇਰ ਬਹਾਦਰ ਬੱਚਾ ਆਪਣੀ ਮਾਂ ਨੂੰ ਕਹਿੰਦਾ ਹੈ, ਮਾਂ ਨੂੰ ਕਹਿੰਦਾ ਹੈ, ਮਾਂ ਮੇਰੀਏ, ਮੇਰੇ ਸਵਾਸਾਂ ਦਾ ਅੰਤ ਹੋਣਾ ਹੈ। ਉਹ ਕਿਸੇ ਨਹਿਰ ਦਾ, ਕਿਸੇ ਡਰੇਨ ਦਾ ਪੁਲ। ਓ ਮਾਂ ਮੇਰੀਏ, ਹੋਣਾ ਮੁਕਾਬਲਾ ਕੀ, ਉਹ 70 ਬੋਕ ਤੇ ਕੱਲਾ ਸਰ੍ਹੋਂ ਦਾ ਫੁੱਲ। ਇਹ ਸੰਤ ਰਾਮ ਉਦਾਸੀ ਮਰਹੂਮ ਦਾ ਲਿਖਿਆ ਹੋਇਆ, ਜਿਹੜਾ ਸਵਰਗਵਾਸੀ ਹੈ, ਮੇਰੇ ਯਾਦ ਆਇਆ ਤੇ ਮੈਂ ਤੁਹਾਡੇ ਨਾਲ ਸਾਂਝਾ ਕੀਤਾ ਹੈ। ਪਰ ਗੱਲ ਕਿਉਂ ਕੀਤੀ ਹੈ? ਕਿਉਂਕਿ ਪੁਰਾਣੇ ਸਮੇਂ ਦੇ ਵਿੱਚ 84 ਦਾ ਸੰਨ ਲਾ ਲਓ ਜਾਂ ਉਦੋਂ ਬਾਅਦ ਲਾ ਲਓ, ਬਹੁਤ ਸਾਰੇ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ ਸੀ, ਜਿਨ੍ਹਾਂ ਦੇ ਵਿੱਚ ਅਨੇਕਾਂ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ ਸੀ। ਤਾਂ ਉਸ ਸਮੇਂ ਦੀ ਵਾਰਤਾਲਾਪ ਨੂੰ ਇਹਦੇ ਵਿੱਚ ਬਿਆਨ ਕੀਤਾ ਗਿਆ। ਇੱਕ ਪਾਸੇ ਜਦੋਂ ਕੋਈ ਮੁਕਾਬਲੇ ਵਿੱਚ ਮਾਰਿਆ ਗਿਆ ਦੱਸਿਆ ਜਾਂਦਾ ਹੈ, ਤਾਂ ਉੱਥੇ ਕੀ ਹੁੰਦਾ ਹੈ ਕਿ ਇੱਕ ਅੱਤਵਾਦੀ, ਇੱਕ ਖਾੜਕੂ, ਇੱਕ ਲੁਟੇਰਾ ਪੁਲਿਸ ਦੀ ਗੋਲੀ ਨਾਲ ਮਾਰਿਆ ਗਿਆ।
ਤੁਸੀਂ ਇਹ ਹਿਸਾਬ ਲਾਓ ਵੀ ਤੇ ਉਹਦੇ ਕੋਲੋਂ ਇੰਨਾ ਹਥਿਆਰ ਸਿੱਕਾ ਵੀ ਬਰਾਮਦ ਹੋਇਆ। ਜੇ ਉਸ ਆਦਮੀ ਕੋਲੇ, ਉਹ ਲੜਕੇ ਕੋਲੇ, ਉਸ ਬਹਾਦਰ ਕੋਲੇ ਇੰਨਾ ਗੋਲੀ ਸਿੱਕਾ ਹੁੰਦਾ ਤੇ ਕੀ ਤੁਹਾਡਾ ਪੁਲਿਸ ਦਾ ਮੁਲਾਜ਼ਮ ਨਾ ਕੋਈ ਰਗੜਿਆ ਹੁੰਦਾ?